ਸਰ ਮੈਂ 에어 ਇੰਡੀਆ ਨੂੰ ਵੀ ਕੰਪਲੇਨਟ ਕੀਤੀ ਆ ਕੱਲ ਦੀ ਅਸੀਂ ਕਰਤੀ ਆ ਆਪਣਾ 에어ਪੋਰਟ ਅਥਾਰਟੀ ਨੂੰ ਵੀ ਕਰਤੀ ਆ ਇੱਕ ਹੋਰ ਕੋਣ ਨੋਟਲ ਨੋਟਲ ਆਫਿਸਰ ਨੂੰ ਕਰਤੀ ਆ ਨੋਟਲ ਆਫਿਸਰ ਨੂੰ ਵੀ ਆਪਾਂ ਕੰਪਲੇਨਟ ਕਰਤੀ ਆ ਤੇ ਹਾਂਜੀ ਉਹਨਾਂ ਵੱਲੋਂ ਕੋਈ ਸਾਨੂੰ ਐਸਾਜ ਕੋਈ ਹਾਲ ਤੱਕ ਸੀ ਕੋਈ ਰਿਵਰਟ ਬੈਕ ਆਇਆ ਨਹੀਂ ਆ ਜੋ ਮੈਨੂੰ 에어 ਇੰਡੀਆ ਨੇ ਇੱਥੇ ਟਵਿੱਟਰ ਤੇ ਕਿਹਾ ਵਾ ਬਸ ਮੈਂ ਤੁਹਾਨੂੰ ਉਹੀ ਦੱਸਿਆ ਬਾਕੀ ਹਾਲੇ ਤੱਕ ਮੈਨੂੰ ਕੋਈ ਕਨਫਰਮੇਸ਼ਨ ਨਹੀਂ ਆਈ ਤੁਹਾਨੂੰ ਤੇ ਇਹ ਵੀ ਨਹੀਂ ਪਤਾ ਕਿ ਉਹਨੂੰ ਇਹਨਾਂ ਨੇ ਪੈਸੇ ਮੋੜਨੇ ਆਂ ਨਹੀਂ ਆ ਕਿ ਨਹੀਂ ਮੋੜਨੇ ਹਨਾ ਜੀ ਸਾਨੂੰ ਤੇ 2.5 ਲੱਖ ਰੁਪਏ ਦਾ ਖਰਾਬ ਹੋਗਾ ਹੁਣਾਂ ਨੂੰ ਤਤਕਾਲ ਜੇ ਅਸੀਂ ਟਿਕਟ ਲਵਾਂਗੇ ਸਾਨੂੰ 3-4 ਲੱਖ ਰੁਪਏ ਫਿਰ ਖਰਾਬ ਹੋ ਜਾਣੇ ਹਨਾ ਜੀ 5-10 ਮਿੰਟ ਸਿਰਫ ਇਹ ਚੀਜ਼ ਵੇਸ ਕਰਦੇ ਆਪਣੀ ਆਈਡੀ ਦਿਖਾਓ ਮੈਨੂੰ ਮੇਰੀ ਆਈਡੀ ਪੁੱਛਦੇ ਸੀ ਪਾਸਪੋਰਟ ਇਹਨਾਂ ਦਾ ਪੁੱਛ ਲੈਂਦੇ ਸੀ ਪਾਸਪੋਰਟ ਇਹਨਾਂ ਦਾ ਫੜਦੇ ਸੀ ਤੇ ਵੀਜ਼ਾ ਕੇ ਹੋਰ ਤਾਂ ਪੁੱਛ ਲੈਂਦੇ ਸੀ ਇਹਨਾਂ ਨੂੰ ਰਿਕਵੈਸਟ ਕੀਤੀ ਵੀ ਇੱਕ-ਇੱਕ ਕਰਕੇ ਇੱਕ-ਇੱਕ ਬੰਦੇ ਦਾ ਚੀਜ਼ ਪੁੱਛੋ ਤੇ ਉਹ ਚੀਜ਼ ਕਰਕੇ ਸ਼ਾਇਦ ਥੋੜੇ ਹੋਰ ਖੱਪ ਗਏ ਹਨਾ ਅੰਦਰੋਂ ਵੀ ਹਨੇ ਤੋਂ ਡੋਕਣ ਦੇ ਆਏ ਕਿ ਸਾਨੂੰ ਕੋਈ ਦੇ ਬਾਕੀ ਫਲੇਸ ਤੇ ਹਰਾਸ ਨਹੀਂ ਕਰ ਸਕਦਾ ਤੁਸੀਂ ਵੀ ਹੈ ਤੁਹਾਨੂੰ ਮੈਂ ਨਹੀਂ ਕਰ ਸਕਦੀ ਮੈਂ ਆ ਤੇ ਮੈਨੂੰ ਕੋਈ ਹੋਰ ਵੀ ਕਰ ਸਕਦਾ ਔਰ ਉਹ ਵੀ ਇੱਕ ਇੰਨੀ ਵੱਡੀ 에ਅਰਲਾਈਨ ਦਾ ਮੈਨੇਜਰ ਮੈਨੂੰ ਕਹਿ ਰਿਹਾ ਦਫਾ ਹੋ ਹੀ ਡਿਡਨਟ ਪੇ ਮੀ ਫॉर ਐਨੀਥਿੰਗ ਉਹਨੇ ਸਿਰਫ ਸਾਡਾ ਟਾਈਮ ਵੇਸਟ ਕੀਤਾ ਆ ਪਰ ਇੱਕ 에ਅਰਲਾਈਨ ਵਾਸਤੇ ਜੋ ਵੀ ਡੋਮੈਸਟਿਕ ਫਲਾਈਟ ਆਪਾਂ ਦਿੱਲੀ ਬੋਰਡ ਕਰਨਾ ਆਪਾਂ ਇੰਡੀਆ ਦੇ ਸਿਟੀਜ਼ਨ ਹੈਗੇ ਆ ਸਾਨੂੰ ਨਹੀਂ ਮੰਗ ਸਕਦੇ ਵੀ ਆਪਾਂ ਮੈ ਵੀਜ਼ਾ ਦਿਖਾਓ ਤੂੰ ਆਸਟ੍ਰੇਲੀਆ ਕੋ ਚੱਲੇ ਜੀ ਇਹ ਇਹ ਬਿਲਕੁਲ ਗਲਤ ਗੱਲ ਹੈ ਸਾਨੂੰ ਉਹਨਾਂ ਨੇ 10 15 ਮਿੰਟ ਉੱਥੇ ਆਪਣੇ ਕਾਰਨਾ ਕਰਕੇ ਖਰਾਬ ਕੀਤਾ ਚਾਹਤ ਉਹਨਾਂ ਦਾ ਪਹਿਲਾਂ ਹੀ ਸੋਚ ਸੀ ਵੀ ਇਹਨਾਂ ਨੂੰ ਜਾਂ ਜਾਣ ਨਹੀਂ ਦੇਣਾ ਜਾਂ ਇਹ ਲੇਟ ਆਇਆ ਇਹਨਾਂ ਨੂੰ ਲੈਸਨ ਸਿਖਾਉਣਾ ਵਿਦਆਊਟ ਨੋਇੰਗ ਕਿ ਇਹਨਾਂ ਦੀ ਕੀ ਪ੍ਰੋਬਲਮ ਸੀ ਕਿਹੜੇ ਸਰਕਮਸਟੈਂਸਸ ਤੋਂ ਪਿੱਛੋਂ ਆਏ ਆ ਕੀ ਗੱਲ ਹੋਈ ਆ ਕੀ ਨਹੀਂ ਉਹਨਾਂ ਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਲੱਗ ਰਿਹਾ ਇਹ ਚੀਜ਼ ਦਾ ਸਰ ਮੇਰਾ ਨਾਮ ਸ਼ੁਭਮ ਚਰਮਾ ਹੈ ਤੇ ਮੈਂ ਆਸਟ੍ਰੇਲੀਆ ਤੋਂ ਆਇਆ ਜੀ ਤੇ ਮੇਰੇ ਮੈਂ ਆਪਣੀ ਸਾਰੀ ਫੈਮਿਲੀ ਨਾਲ ਨਾ ਸਟ੍ਰੇਜ ਜਾ ਰਿਹਾ ਹਾਂ ਕੱਲ ਰਾਤ ਨੂੰ ਮੇਰੀ 8:20 ਦੀ ਫਲਾਈਟ ਸੀਗੀ 에어 ਇੰਡੀਆ ਤੋਂ ਜੋ ਕਿ ਮੇਰਾ ਕੱਲ ਜਦੋਂ ਮੈਂ ਜਾਣ ਨਾ ਇਥੋਂ ਰਾਜ ਮੇਰੀ ਗੱਡੀ ਦਾ ਐਕਸੀਡੈਂਟ ਹੋ ਗਿਆ ਮੋਟਰਸਾਈਕਲ ਦੇ ਨਾਲ ਤੇ ਮੈਨੂੰ ਪਹੁੰਚਦੇ ਪਹੁੰਚ ਤੋ 7:10 ਵਜ ਗਏ ਜਦੋਂ ਮੈਂ ਕਾਊਂਟਰ ਤੇ ਪਹੁੰਚਿਆ ਸਰ ਤੇ ਮੇਰੇ ਅੱਗੇ ਜਿੱਥੇ ਚੈੱਕ ਇਨ ਕਾਊਂਟਰ ਹੀ ਉਹਦੇ ਅੱਗੇ ਦੋ ਜਣੇ ਅੱਗੇ ਹੋਰ ਖਲੋਤੇ ਹੋ ਉਹਨਾਂ ਨਾਲ ਡੀਲ ਕਰ ਰਹੇ ਹੋ ਤੇ ਸਾਨੂੰ ਪੰਜ ਜਣੇ ਨੂੰ ਆਉਂਦਾ ਵੇਂਦੇ ਤੇ ਕਹਿੰਦੇ ਵੀ ਚਲੋ ਚਲੋ ਤੁਸੀਂ ਤਾਂ ਬੜੇ ਲੇਟ ਹੋ ਗਏ ਆ ਤੁਹਾਡਾ ਨਹੀਂ ਕਰ ਸਕਦੇ ਤਾਂ ਹੀ ਰਿਕਵੈਸਟ ਕੀਤੀ ਵੀ ਪਲੀਜ਼ ਆਪਾਂ ਇੱਡੇ ਲੇਟ ਨਹੀਂ ਤੁਸੀਂ ਇਨਾਂ ਤੇ ਵੀ ਕਾਰ ਹੀ ਦੇ ਦੇ ਜੇ ਫਿਰ ਉਹ ਚੀਜ਼ ਮੰਨਨ ਤੇ ਉਹ ਰਾਜ਼ੀ ਹੋ ਗਏ ਸਾਡੇ ਨਾਲ ਚਲੋ ਸਾਡਾ ਸਾਰਾ ਫਿਰ ਮੈਨੂੰ ਮੇਰੀ ਆਈਡੀ ਪੁੱਛਦੇ ਹੀ ਪਾਸਪੋਰਟ ਇਹਨਾਂ ਦਾ ਪੁੱਛ ਲੈਂਦੇ ਸੀ ਪਾਸਪੋਰਟ ਇਹਨਾਂ ਦਾ ਫੜਦੇ ਸੀ ਤੇ ਵੀਜ਼ਾ ਕੇ ਹੋਰ ਤਾਂ ਪੁੱਛ ਲੈਂਦੇ ਸੀ ਇਹਨਾਂ ਨੂੰ ਰਿਕੁਐਸਟ ਕੀਤੀ ਵੀ ਤੁਸੀਂ ਇੱਕ ਇੱਕ ਕਰਕੇ ਇੱਕ ਇੱਕ ਬੰਦੇ ਦਾ ਚੀਜ਼ ਪੁੱਛੋ ਤੇ ਉਹ ਚੀਜ਼ ਕਰਕੇ ਸ਼ਾਇਦ ਥੋੜੇ ਹੋਰ ਖੱਪ ਗਏ ਨਾ ਅੰਦਰੋਂ ਵੀ ਸਾਨੂੰ ਕਿਉਂ ਡੋਕਣਦੇ ਆਏ ਤੇ ਔਰ ਤੋਂ ਬਾਅਦ ਸਾਨੂੰ ਕਹਿੰਦੇ ਆ ਵੀ ਆਪਣੇ ਬੈਗ ਜਿਹੜੇ ਆ ਨਾ ਵੇਟ ਕਰਾਉਣ ਵਾਸਤੇ ਰੱਖ ਦੋ ਅਸੀਂ ਆਪਣੇ ਸਾਰੇ ਬੈਗ ਵੇਟ ਕਰਾਉਣ ਵਾਸਤੇ ਰੱਖੇ ਉਹਨਾਂ ਦੇਰ ਨੂੰ ਉਹਨੇ ਆ ਜਿਹੜੇ ਬੋਰਡਿੰਗ ਪਾਸ ਸਾਰਿਆਂ ਦੇ ਕੱਢ ਕੇ ਤੇ ਟੇਬਲ ਤੇ ਰੱਖਦੇ ਹੋਏ ਹੀ ਤੇ ਜਿਹੜਾ ਮੇਰੇ ਇਕੱਲੇ ਦਾ ਬੋਰਡਿੰਗ ਪਾਸ ਉਹਨੇ ਆਪਣੇ ਕੋਲ ਰੱਖ ਤੇ ਵੇਟ ਕਰੇ ਕਹਿੰਦਾ 7 ਕਿਲੋ ਜ਼ਿਆਦਾ ਆ ਤੁਹਾਡਾ ਤੁਹਾਨੂੰ 21000 ਰੁਪਏ ਭੇ ਕਰਨਾ ਪੈਣਾ ਤੇ ਅਸੀਂ ਕਹਾ ਹੋਰ ਕੋਈ ਆਪਸ਼ਨ ਕਹਿੰਦੇ ਨਹੀਂ ਹੋਰ ਕੋਈ ਆਪਸ਼ਨ ਨਹੀਂ ਹੈਗੀ ਅਸੀਂ ਕਹਾ ਅਸੀਂ ਅਸੀਂ ਬੈਗ ਬਾਹਰ ਕਿਸੇ ਨੂੰ ਫੜਾ ਦਈਏ ਤੇ ਉਹ ਚੋ ਬੋਲਿਆ ਨਹੀਂ ਕੋਸ਼ਿਸ਼ ਸਾਨੂੰ ਹਨਾ ਤੇ ਉਹਨਾਂ ਦਰਮਿਆਨ ਮੈਂ ਸਾਈਡ ਤੇ ਹੋ ਗਿਆ ਇੱਕ ਮਿੰਟ ਮੈਂ ਕਹਾ ਮੈਂ ਕਿਹਨੂੰ ਫੋਨ ਲਾ ਲਵਾਂ ਮੈਨੂੰ ਬੰਦੇ ਜਿਹੜੇ ਛੱਡਣ ਆਏ ਮੇਰੇ ਯਾਰ ਦੋਸਤ ਬਾਹਰੀਆਂ ਰਿਸ਼ਤੇਦਾਰ ਤੇ ਮੈਂ ਕਹਾ ਮੇਰੇ ਕੋ ਬੈਗ ਲੈ ਜਾਣਗੇ ਆ ਕੇ ਮੈਂ ਦੋ ਘਰੀ ਫੋਨ ਕੀਤਾ ਪਹਿਲੀ ਵਾਰੀ ਚੁੱਕਿਆ ਨਹੀਂ ਡਰਾਈਵ ਕਰਦਾ ਪਰ ਦੂਜੀ ਵਾਰੀ ਫੋਨ ਚੁੱਕਿਆ ਨਹੀਂ ਮਨ ਨੂੰ ਕਹਾ ਵਾਪਸ ਆ ਜਾ ਬ ਟੜੰਗ ਬੋਰਡਿੰਗ ਹੋ ਸਕਦਾ ਤੁਸੀਂ ਬੰਦ ਕਰ ਦੋ ਤੇ ਮੱਦਾ ਵਦਾਵਾ ਮੈਂ ਜਦੋਂ ਵੇਖਿਆ ਵੀ ਉਹ ਮੰਨਣੇ ਨਹੀਂ ਦਿਆ ਬੰਦ ਕਰ ਦੋ ਉੱਥੇ ਉੱਥੇ ਬੋਰਡਿੰਗ ਪਾਸ ਤੇ ਮੈਂ ਫੜ ਲਿਆ ਆਪਣੇ ਬੋਰਡਿੰਗ ਪਾਸ ਹਨਾ ਜਦੋਂ ਉਹਨੇ ਵੇਖਿਆ ਮੈਂ ਬੋਰਡਿੰਗ ਪਾਸ ਫੜ ਲਿਆ ਜਿਹੜਾ ਮੇਰੇ ਵਾਲਾ ਉਹਦੇ ਕੋਲ ਸੀਗਾ ਨਾ ਉਹਨੇ ਉਸੇ ਟਾਈਮ ਫਾੜਤਾ ਤੇ ਜਿਹੜੇ ਜੜੀਆਂ ਉਹਨੇ ਸਲਿੱਪਾਂ ਲਾਈਆਂ ਹੈ ਬੈਗ ਤੇ ਉਹ ਨਾਲ ਉਹ ਵੀ ਉਹਨੇ ਉਸੇ ਟਾਈਮ ਫਾੜਤੀਆਂ ਤੇ ਜਿਹੜੇ ਉਹਨੇ ਬੈਗ ਦੇ ਨਾਲ ਅਟੈਚ ਕੀਤੀਆਂ ਹੈ ਨਾ ਸਲਿੱਪਾਂ ਜਿਹੜੀਆਂ ਅੰਦਰ ਜਾਣੀਆਂ ਸੀਗੀਆਂ ਉਹਨੇ ਨਾਲ ਹੀ ਉਹ ਵੀ ਫਾੜਨੀ ਸ਼ੁਰੂ ਕਰਤੀਆਂ ਤੇ ਇਹਨਾਂ ਨੂੰ ਕਹਿਣ ਲੱਗ ਪਿਆ ਵੀ ਤੁਹਾਡਾ ਨਹੀਂ ਹੁਣ ਹੋ ਸਕਦਾ ਤੁਸੀਂ ਨਹੀਂ ਜਾ ਸਕਦੇ ਅਸੀਂ ਉਤੇ ਉਹਦੇ ਉੱਤੇ ਵੀ ਜੇ 5-10 ਮਿੰਟ ਅਸੀਂ ਤੁਹਾਨੂੰ ਲੇਟ ਕੀਤਾ ਉਹਦੀ ਪੈਨਲਟੀ ਉਹਦੇ ਉੱਤੇ ਪੈਨਲਟੀ ਵੀ ਦੇ ਦਿੰਨੇ ਆ ਤੁਹਾਨੂੰ ਵੀ ਜੋ ਵੀ ਤੁਹਾਡਾ ਜੋ ਬੰਦਾ ਹੈ ਦੇ ਦਿੰਨੇ ਆ ਅਸੀਂ ਸਾਡਾ ਸਿਡਨੀ ਪਹੁੰਚਣਾ ਬਹੁਤ ਜ਼ਰੂਰੀ ਆ 4-5 ਲੱਖ ਰੁਪਏ ਦੇ ਟਿਕਟਾਂ ਖਰਚੀਆਂ ਆ ਸੇਮ ਖੱਜਲ ਖਵਾਰੀ ਜੋ ਮੈਂ ਆਪਣਾ ਸਿਡਨੀ ਤੋਂ ਅੰਮ੍ਰਿਤਸਰ ਆਉਣਾ ਸੀ ਉਦੋਂ ਵੀ ਦਿੱਲੀ ਇਨਾਂ ਦੀ ਫਲਾਈਟ ਲੇਟ ਹੋ ਗਈ ਸੀ ਉਹਦੇ ਕਰਕੇ ਮੇਰੀ ਕਨੈਕਟਿੰਗ ਫਲਾਈਟ ਕੈਨਸਲ ਹੋਈ ਸੀ ਉਹਦੇ ਕਰਕੇ ਮੈਂ 10 ਘੰਟੇ ਇੱਥੋਂ ਡਰਾਈਵ ਕਰਕੇ ਆਇਆ ਹਾਂ ਦਿੱਲੀ ਤੋਂ ਹਨਾ ਅੰਮ੍ਰਿਤਸਰ ਤੱਕ ਉਦੋਂ ਵੀ ਤੁਸੀਂ ਖੱਜਲ ਕੀਤਾ ਤੁਸੀਂ ਹੁਣ ਫੇਰ ਖੱਜਲ ਕਰ ਰਹੇ ਹੋ ਇਹ 70 ਸਾਲ ਦੇ ਉਹਨਾਂ ਨੇ ਇੰਨੇ ਹੱਥ ਜੋੜ-ਜੋੜ ਕੇ ਤਰਲੇ ਮਾਰੇ ਉਹਨਾਂ ਨੂੰ ਵੀ ਸਾਨੂੰ ਜਾਨ ਦਿਓ ਤੁਸੀਂ ਮੇਰੇ ਪੁੱਤਾਂ ਵਰਗੇ ਹੈਗੇ ਜੋ ਉਹਨਾਂ ਨੂੰ ਇੱਥੇ ਤੱਕ ਕਿਹਾ ਸੀ ਕਿ ਤੁਸੀਂ ਮੇਰੇ ਪੁੱਤਾਂ ਵਰਗੇ ਹੈਗੇ ਜੇ ਵੀ ਸਾਨੂੰ ਇਦਾਂ ਨਾ ਕਰੋ ਸਾਨੂੰ ਹਰਾਸ ਨਾ ਕਰੋ ਇਹ ਚੀਜ਼ ਤੇ ਵੀ ਸਾਨੂੰ ਜਾਨ ਦਿਓ ਤੁਹਾਨੂੰ ਤੁਸੀਂ ਕਰ ਸਕਦੇ ਜੇ ਹਲੇ 45 50 ਮਿੰਟ ਪੂਰੇ ਪਏ ਆ ਪਿੱਛੇ ਫਲਾਈਟ ਉਡਣ ਚ ਹਨਾ ਜੀ ਇਹ ਕੋਈ 7 20 25 30 ਦੀ ਗੱਲ ਹੋਣੀ ਹੈ ਜਦੋਂ ਇਹ ਸਾਰੀ ਗੱਲ ਹੋ ਰਹੀ ਵੀ ਹਲੇ 8 20 ਤੇ ਫਲਾਈਟ ਉਡਣੀ ਆ ਜੋ ਇਹਨਾਂ ਦੀ ਬੋਰਡਿੰਗ ਪਾਸ ਵੀ ਕਹ ਰਿਹਾ ਵੀ 20 ਮਿੰਟ ਪਹਿਲਾਂ ਗੇਟ ক্লোਜ਼ ਹੁੰਦੇ ਆ ਤੇ ਪਰ ਉਹਨਾਂ ਨੇ ਨਹੀਂ ਮੰਨਿਆ ਆਪਾਂ ਪੂਰੇ 35 ਤੋਂ 40 ਮਿੰਟ ਜੋ ਤੱਕ 820 ਨਹੀਂ ਇਹਨਾਂ ਦੇ ਪੂਰੇ ਤਰਲੇ ਹੀ ਮਾਰਦੇ ਰਹੇ ਆ ਵੀ ਭਾਜੀ ਤੁਸੀਂ 5 ਮਿੰਟ ਪਹਿਲਾਂ ਜਾਣ ਦਿਓ ਉਹਨਾਂ ਨੇ ਨਹੀਂ ਜਾਣਦੇ ਇੱਕ ਸਰਦਾਰ ਜੀ ਆਏ ਉੱਥੋਂ ਉਹ ਪੂਰੀ ਲਿਸਟ ਲੈ ਕੇ ਆਏ ਤੇ ਉਹ ਚ ਉਹ ਕਹਿੰਦੇ ਵੀ ਆਹ 5 ਜਣੇ ਹੈਗੇ ਇਹਨਾਂ ਨੂੰ ਜਾਣ ਦੇਣਾ ਤੇ ਜਿਹੜਾ ਉਹਨਾਂ ਦਾ ਮੈਨੇਜਰ ਹੀ ਸਮਰਤ ਸਮਰਜੀਤ ਅ ਸਮਰਜੀ ਸਰਕਾਰ ਉਹ ਕਹ ਉਹ ਕਹਿੰਦੇ ਕਹਤਾ ਨਹੀਂ ਇਹਨਾਂ ਨੂੰ ਨਹੀਂ ਜਾਣ ਦੇਣਗੇ ਤੇ ਮੈਂ ਕਿਹਾ ਭਾਈ ਤੁਸੀਂ ਪੈ ਕੈਸ਼ ਲੈ ਲਓ ਤੁਸੀਂ ਅਕਾਊਂਟ ਚ ਟ੍ਰਾਂਸਫਰ ਕਰਾ ਲਓ ਪੈਸੇ ਜਿੱਦਾਂ ਲੈਣੇ ਮੇਰੇ ਕੋਲ ਪੈਸੇ ਲੈ ਲਓ ਅਬ ਨਹੀਂ ਹੋ ਪਾਏਗਾ ਕਾਊਂਟਰ ਹਮਨੇ ਕੈਸ਼ ਕਲੋਜ਼ ਕਰ ਦਿਆ ਅਬ ਜੋ ਮਰਜੀ ਕਰ ਲੋ ਜੈਸੇ ਮਰਜੀ ਕਰ ਲੋ ਅਬ ਨਹੀਂ ਹਮ ਜਾਣ ਦੇਂਗੇ ਤੇ ਮੈਂ ਜਿਹੜੇ ਨਾਲ ਦੇ ਜਿਹੜੇ ਥੋੜੇ ਫਿਰ ਵੀ ਠੀਕ ਸੀ ਕਿ ਉਹਨਾਂ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਮੈਂ ਕਹਾ ਸ਼ਾਇਦ ਤੁਸੀਂ ਰਿਕੁਐਸਟ ਕਰ ਦੋ ਵੀ ਸ਼ਾਇਦ ਹਨੂ ਜਾਣ ਦੇਣ ਵੀ ਤੇ ਉਹਨੇ ਉਹਨਾਂ ਨੂੰ ਕੁਰੀ ਜੀ ਵਟਤੀ ਤੇ ਉਹਨਾਂ ਨੇ ਵੀ ਸਾਨੂੰ ਕੋਈ ਅੱਗੋਂ ਇਦਾਂ ਦਾ ਰਿਸਪੌਂਸ ਨਹੀਂ ਤਾਂ ਕਹਿੰਦੇ ਨਹੀਂ ਸਰ ਨੇ ਬੋਲ ਦਿਆ ਨਹੀਂ ਜਾ ਸਕੋਗੇ ਅਬ ਤੇ ਮੈਂ ਉਹਨਾਂ ਨੂੰ ਫੇਰ ਵੀ ਕਿਹਾ ਮੈਂ ਕਹਾ ਵੇਖੋ ਹਰ ਚੀਜ਼ 'ਚ ਕੋਈ ਨਾ ਕੋਈ ਹੱਲ ਹੁੰਦਾ ਆ 5 ਮਿੰਟ ਵੀ ਹੈ ਤੁਹਾਨੂੰ ਲੇਟ ਕਰਨ ਨੂੰ ਉਹਨੇ ਕਹਿੰਨੇ ਕਿ ਕਿੰਨੀ ਕੋ ਏਅਰਪੋਰਟ ਹੈਗਾ ਅੰਮ੍ਰਿਤਸਰ ਦਾ ਸਿਰਫ ਤੁਸੀਂ ਚਾਰ ਪੌੜੀਆਂ ਉੱਪਰ ਚੜ੍ਹਦੇ ਤੇ ਤੜ ਗੇਟ ਆ ਜਾਂਦੇ ਆ ਸਾਨੂੰ 10 ਮਿੰਟ ਵੀ ਨਹੀਂ ਲੱਗਣੇ ਜੇ ਤੁਸੀਂ ਹੁਣੇ ਜਾਣ ਦੋ ਨਾ 20-25 ਮਿੰਟ ਪਏ ਆ ਉਹ ਕਹਿੰਦੇ ਨਹੀਂ ਹੁਣ ਤੁਹਾਡਾ ਨਹੀਂ ਜਾ ਤੁਸੀਂ ਨਹੀਂ ਜਾ ਸਕਦੇ ਠੀਕ ਹੈ ਜੀ ਚਲੋ ਜੀ ਅਸੀਂ ਉੱਥੇ 8 ਵਜੇ ਤੱਕ ਪੂਰਾ ਟਰਾਈ ਕੀਤਾ ਵੀ ਸ਼ਾਇਦ ਸਾਨੂੰ ਲਾਸਟ ਮਿੰਟ ਤੇ ਅਲਾਉ ਕਰ ਦੇਣ ਜਾਣ ਦੇ ਉਹਨਾਂ ਨੇ ਨਹੀਂ ਜਾਣ ਦਿੱਤਾ ਸਾਨੂੰ ਉਹ ਟਾਈਮ ਦੇ ਵਿੱਚ ਵੀ ਮਿਸਲੀਡ ਕੀਤਾ ਤਾਂ ਕਿ ਅਸੀਂ ਕੋਈ ਹੋਰ ਡਿਸੀਜਨ ਲੈ ਸਕੀਏ ਉਹ ਬੰਦਾ ਕਹਿੰਦਾ ਮੈਂ ਤੁਹਾਡੀ ਨਾ ਦੂਜੀ ਸਾਈਡਸ ਹੈਲਪ ਕਰਾ ਦੂੰਗਾ ਐਡਾ ਕੁਝ ਮਤਲਬ ਸਾਈਡਿਕ ਨਾਲ ਸੌਂਦਾ ਰਿਹਾ ਉਹਨਾਂ ਨੇ ਇੱਕ ਇਹ ਨਹੀਂ ਕਹਿਤਾ ਕਿ ਤੁਸੀਂ ਸਾਡੀ ਰਿਕੁਐਸਟ ਹੈ ਉਹਨਾਂ ਨੇ ਸਾਡੀ ਤੋਂ ਰਿਕੁਐਸਟ ਕਰਾਈਆਂ 49 ਮੈਚ ਸਾਡੇ ਕੋ ریکارڈਿੰਗ ਦਾ ਸਾਡੇ ਕੋ ਫਲਿੱਪਸ ਆ ਉਹਨੇ ਪੂਰੀ ਦੇ ਸਾਲ ਤੋਂ ਮਤਲਬ ਉਹਦੀ ਈਗੋ ਉਨੇ ਮਾਲਿਸ਼ ਕਰਾਉਣੀ ਸੀ ਉਹਨੇ ਪੂਰੀ ਕਰਾਈ ਆ ਉਹਨੇ ਆਪਣਾ ਪੂਰਾ ਟਾਈਮ ਲਿਆ ਜਦੋਂ ਸਾਈਡ ਦਾ ਟਾਈਮ ਹੋ ਗਿਆ ਫਿਰ ਕਹਿੰਦਾ ਅਜੇ ਮੈਂ ਤੁਹਾਡੀ ਹੈਲਪ ਕਰਦਾ ਆ ਤੇ ਰੀਸਕੇਡਿਊਲ ਹੋ ਜੂਗੀ ਤੇ ਜਿਹੜੀ ਰੀਸਕੇਡਿਊਲ ਕਾਊਂਟਰ ਤੇ ਉਹਨਾਂ ਦਾ ਸਟਾਫ ਬੈਠਾ ਸੀ ਉਹਨਾਂ ਨੂੰ ਤੁਹਾਨੂੰ ਲੰਦੇਗਾ ਹਮ ਤਾਂ ਕੁਝ ਕਰ ਹੀ ਨਹੀਂ ਸਕਤੇ ਮਤਲਬ ਉਹਨਾਂ ਨੇ ਹਾਨੂੰ ਇੰਨਾ ਮਿਸਡਾਇਡ ਤੇ ਮਿਸਲੀਡ ਕੀਤਾ ਹੈ ਜਸਟ ਕੌਜ਼ ਉਹਨਾਂ ਨੇ ਆਪਣੀ ਈਗੋ ਪਾਲਿਸ਼ ਕਰਾਉਣੀ ਸੀ ਐਂਡ ਜਿਹੜਾ ਉਹਦੇ ਥੱਲੇ ਬੰਦੇ ਹੀ ਉਹ ਵੀ ਸਿਰਫ ਉਹਦੀ ਗੱਲ ਸੁਣ ਰਹੇ ਸੀ ਕਿਉਂਕਿ ਉਹਨਾਂ ਨੂੰ ਪਤਾ ਸਾਡਾ ਮੈਨੇਜਰ ਹੀ ਜਦੋਂ ਗਲਤ ਕਰਦੇ ਆ ਬਈਆ ਜੋ ਵੀ ਕਰ ਰਿਹਾ ਸਾਡਾ ਮੈਨੇਜਰ ਜੋ ਤਿੰਨਾਂ ਦੀ ਸਾਡੇ ਕੋਲ ਨਾਮ ਹੈਗੇ ਸਭ ਦੇ ਬਟ ਉਹਨਾਂ ਨੇ ਬਹੁਤ ਜ਼ਿਆਦਾ ਤੁਹਾਨੂੰ ਮਿਸਲੀਡ ਕੀਤਾ ਰਿਹਾ ਮੈਂ ਉਹਨੂੰ ਰਿਕੁਐਸਟ ਕੀਤੀ ਉਹ ਕਹਿੰਦਾ ਵੀ ਇਹ ਐਸਾ ਹੈ ਵੀ ਆਪ ਆਪ ਹਮਾਰੇ ਬਜ਼ੁਰਗ ਹੋ ਆਮ ਆਪकी ਇੱਜ਼ਤ ਕਰਤੇ ਹੈ ਕੁਰਸੀ ਲੀਜੀਏ ਆ ਬੈਠੀਏ ਪਾਣੀ ਹਮ ਫਿਰਾਂਦੇ ਆਂ ਆ ਕੋਈ ਆਦਮੀ ਔਰ ਜੋ ਸੇਵਾ ਹੈ ਮੇਰੇ ਬਤਾਈ ਹੈ ਮੈਂ ਕਹਾ ਬਸ ਸੇਵਾ ਇਹੀ ਹੈ ਇਹਨੂੰ ਕਰ ਦਿਓ ਨਹੀਂ ਸਰ ਆਪ ਕੁਛ ਨਹੀਂ ਹਮ ਕੋ ਹੋ ਸਕਤਾ ਹਮ ਕੁਛ ਨਹੀਂ ਮਾਰਾ ਕੰਮ ਖਤਮ ਹੋ ਗਿਆ ਔਬ ਆਪ ਨੈਕਸਟ ਸਲਾਈਡ ਲੀਜੀਏ ਮੈਂ ਕਹਾ ਜੇ ਟਾਈਮ ਹੈਗਾ ਅੱਜ ਮੇਰੇ ਸਾਹਮਣੇ ਉਹਨਾਂ ਨੇ ਦੋ ਫੇਰ ਆਪਣਾ ਜਿਹੜੇ ਹੀ ਉਹ 55 ਜਿਹੜੇ ਹੀ ਉਹਨਾਂ ਨੂੰ ਆਊਟ ਕੀਤਾ ਮੈਂ ਕਿਹਾ ਉਹ ਜਾ ਸਕਦੇ ਐ ਤੇ ਸਿਰ ਤੁਮਾਂ ਦਾ ਹੀ ਆ ਨਾ ਮੈਂ ਸਾਥ ਤੱਕ ਸਾਥ ਤੱਕ ਕਿੰਨਾ ਜ਼ਿਆਦਾ ਮੈਂ ਕਿਹਾ ਜੋ ਚਾਰਜਸ ਐ ਮੈਂ ਦਿਨ ਨੂੰ ਤਿਆਰਾ ਬੋਲੋ ਕਿੰਨੇ ਪੈਸੇ ਦੇਣੇ ਮੈਂ ਦੇ ਦੇਣਾ ਹੁਣੇ ਹੀ ਜੇ ਕੈਸ਼ ਕਹੋਗੇ ਮੈਂ ਕੈਸ਼ ਦੇ ਦੂੰਗਾ ਜੇ ਆਪਣਾ ਚੈੱਕ ਕਹੋਗੇ ਮੈਂ ਚੈੱਕ ਦੇ ਦੂੰਗਾ ਉਹਨਾਂ ਨੇ ਸਿਰਫ 60 ਸਕਿੰਡਸ ਵੀ ਨਾ ਮੈਂ ਕਹਿੰਦਾ ਇਨਰਾਜਮੈਂਟ ਦਾ ਕੀ ਕਾਰਨ ਸਮਝਦੇ ਜੇ ਇਹ ਨਹੀਂ ਹਰਾਸਮੈਂਟ ਉਹਨਾਂ ਦੀ ਈਗੋ ਹਰਟ ਹੋਈ ਹੋਈ ਹੀ ਕਿ ਗੱਲ ਤੋਂ ਤੇ ਉਹਨਾਂ ਨਾਲ ਇੱਕ ਕੁੜੀ ਵੀ ਕੰਮ ਕਰਦੀ ਪਈ ਸੀ ਜਿਹੜੀ ਸਾਨੂੰ ਕ੍ਰੋਸ ਕੁਐਸਚਨਿੰਗ ਕਰ ਰਹੀ ਸੀ ਲਾਈਕ ਪੰਜ ਜਣਿਆਂ ਨੂੰ ਉਹ 15 ਕੁਐਸਚਨ ਇੱਕ ਟਾਈਮ ਤੇ ਕਰ ਰਹੀ ਸੀ ਅਹੀਂ ਸਿਰਫ ਉਹਨੂੰ ਕਿਹਾ ਸੀ ਪਲੀਜ਼ ਇੱਕ ਵਨ ਬਾਈ ਵਨ ਸਧਨਾ ਗੱਲ ਕਰੋ ਬਟ ਜਿੱਦੋਂ ਦੇ ਮੈਂ ਕਾਊਂਟਰ ਅਪਰੋਚ ਕੀਤਾ ਹੀ ਉਹਨੇ ਮੇਰੇ ਤੋਂ ਉਹਦੇ ਨੂੰ ਅਪੋਲੋਜਾਈਜ਼ ਕਰਾ ਲਏ ਉਦੋਂ ਵੀ 4 ਮਿੰਟ ਸੀਗੇ ਬੋਰਡਿੰਗ ਤੋਂ ਬੋਰਡਿੰਗ 게ਟ ਤੇ ਪਹੁੰਚ ਮਤਲਬ ਕਾਊਂਟਰ ਤੇ ਪਹੁੰਚਣ ਦੇ ਉਦੋਂ ਦਾ ਹੀ ਮੈਂ ਉਹਨੂੰ ਅਪੋਲੋਜਾਈਜ਼ ਕਰੀ ਹਾਲਾ ਕਿ ਮੇਰੇ ਅੱਗੇ ਦੋ ਬੰਦੇ ਗਏ ਆ ਇੱਕ ਬੰਦੇ ਦਾ ਉਹਨੇ 3 ਕਿਲੋ ਛੱਡਿਆ ਤੇ ਦੂਜੇ ਬੰਦੇ ਦੇ ਉਹਨੇ ਬਾਅਦ ਚ ਬੈਗ ਕਰਾਏ ਆ ਬਟ ਉਹਦੀ ਮੇਨ ਹਰਾਸਮੈਂਟ ਦੀ ਪ੍ਰੋਬਲਮ ਆਈ ਥਿੰਕ ਉਸ ਬੰਦੇ ਦੀ ਈਗੋ ਸੀਗੀ ਐਂਡ ਉਹਨੇ ਸਿਰ ਤੋਂ ਬਸ ਆਪਣੀ ਈਗੋ ਪਾਲਿਸ਼ ਕਰਾਈ ਆ ਸਿਰ ਇਸ ਦੌਰਾਨ ਤੁਹਾਡੀ ਕੋਈ ਬਹਿਸਬਾਜ਼ ਵਾਪਸ ਆ ਕੇ ਬਾਅਦ ਉਹਦੇ ਤੋਂ ਬਾਅਦ ਦਾ ਦੱਸ ਦਿੰਦੇ ਆ ਮੈਂ ਦੱਸ ਦਿੰਦਾ ਤੁਹਾਨੂੰ ਉਹ ਤੋਂ ਬਾਅਦ ਕੀ ਹੋਇਆ ਜੀ ਜਦੋਂ 8 ਵੀ ਹੋ ਗਿਆ ਉਹਨੂੰ ਪਤਾ ਲੱਗਾ ਵੀ ਉਹ ਸਾਡੀ ਫਲਾਈਟ ਤੇ ਨਿਕਲ ਗਈ ਆ ਹੁਣ ਤੇ ਕੁਝ ਹੋ ਨਹੀਂ ਸਕਦਾ ਤੇ ਅਸੀਂ ਫਿਰ 에어 ਇੰਡੀਆ ਨੂੰ ਫੋਨ ਕੀਤਾ ਵੀ ਕੰਪਲੇਂਟ ਆਪਾਂ ਪੁੱਛਿਆ ਵੀ ਕੀ ਕਰ ਸਕਦੇ ਹੁਣ ਆਪਾਂ ਉਹਨਾਂ ਨੇ ਕਿਹਾ ਵੀ ਤੁਸੀਂ ਇਦਾਂ ਦਾ ਆਨਲਾਈਨ ਕੰਪਲੇਂਟ ਕਰ ਦਿਓ ਉਹ ਤੁਹਾਨੂੰ ਵਿਦਨ 24 ਆਵਰ ਜਾਂ 48 ਆਵਰ ਤੁਹਾਨੂੰ ਰਿਪਲਾਈ ਕਰਨਗੇ ਤੇ ਅਸੀਂ ਉਸ ਟਾਈਮ ਕੰਪਲੇਂਟ ਕਰਨ ਲੱਪੇ ਉਹਨਾਂ ਨੂੰ ਫੋਨ ਲਾਇਆ 40 45 ਮਿੰਟ ਉਹਨਾਂ ਦੀ ਵੇਟਿੰਗ ਹੀ ਚੱਲ ਗਈ ਉਹ ਤੋਂ ਬਾਅਦ ਸਾਨੂੰ ਕਰਦੇ ਕਰਾਂਦੇ 2 ਘੰਟੇ ਹੋ ਗਏ ਤੇ ਫਿਰ ਆਪਾਂ ਕਹਾਂ ਵੀ ਹੁਣ ਆਪਾਂ ਬਾਹਰ ਜਾਣਾ ਆ ਤੇ ਉਹ ਕਹਿੰਦੇ ਵੀ ਇੱਥੇ ਦਾ ਰੂਲ ਆ ਵੀ ਤੁਹਾਨੂੰ ਆਫ ਬੋਰਡ ਵੀ 에ਅਰਲਾਈਨ ਵਾਲੇ ਕਰਵਾਣਗੇ ਅਸੀਂ ਉਸ ਅਹਤੇ ਨਾਲ ਸਾਨੂੰ ਕਿਸੇ ਨੇ ਕਿਹਾ ਤਾਂ ਵੀ ਤੁਸੀਂ ਮੈਨੇਜਰ ਦਾ ਨਾਮ ਲੈ ਲਓ ਉਹ ਤੁਸੀਂ ਇੱਕ ਰਿਪੋਰਟ ਦੇ ਵਿੱਚ ਪਾ ਦਿਓ ਵੀ ਇਸ ਮੈਨੇਜਰ ਨੇ ਜਾਨਣਾ ਇਦਾਂ ਕੀਤਾ ਤਾਂ ਹੀ ਮੈਨੇਜਰ ਨੂੰ ਅਪਰੋਚ ਕੀਤਾ ਵੀ ਸਾਨੂੰ ਆਪਣਾ ਨਾਮ ਦੇ ਦਿਓ ਆਪਣੇ ਸਟਾਫ ਦਾ ਨਾਮ ਦੇ ਦਿਓ ਪਹਿਲਾਂ ਤਾਂ ਉਹਨੇ ਨੋ ਨੁਕਰ ਕੀਤੀ ਸਾਨੂੰ ਵੀ ਦੂਸਰੀ ਸਾਈਡ 'ਤੇ ਆ ਜਾਓ ਉਧਰ ਆ ਜਾਓ ਇੱਧਰ ਆ ਜਾਓ ਮੈਂ ਉਧਰ ਦੇਤਾ ਮੈਨਾਂ ਨੂੰ ਕਿਹਾ ਵੀ ਮੇਰੀ ਗਰਲਫ੍ਰੈਂਡ ਲਾ ਮੈਂ ਕਿਹਾ ਤੇਰਾ ਕਾਊਂਟਰ ਆ ਹੀ ਆ ਤੂੰ ਇੱਥੇ ਮੈਨੂੰ ਦੇ ਦੇ ਇੱਥੇ ਕਿਉਂ ਨਹੀਂ ਤੂੰ ਮੈਨੂੰ ਦੇ ਰਿਹਾ ਕਹਿੰਦੇ ਨਹੀਂ ਔਰ ਲੋਗ ਵੀ ਸੁਣ ਰਹੇ ਆ ਮੈਂ ਕਿਹਾ ਜੇ ਤੂੰ ਕੁਝ ਗਲਤ ਨਹੀਂ ਕੀਤਾ ਤੇ ਓਵਰਲੋਡਸ ਸੁਣ ਵੀ ਲੈਣਗੇ ਤੇ ਵਿੱਚ ਕੀ ਗਲਤ ਗੱਲ ਆ ਹਨਾ ਉਹਨੇ ਮੈਨੂੰ ਮੁਸ਼ਕਿਲ ਨਾਲ ਆਪਣਾ ਨਾਮ ਦਿੱਤਾ ਉਹਨਾਂ ਇੱਕ ਲੇਡੀ ਸੀ ਮੈਂ ਕਿਹਾ ਉਹਦਾ ਨਾਮ ਦੇ ਦੇ ਉਸਕਾ ਨਾਮ ਮੇਰੇ ਕੋ ਨਹੀਂ ਪਤਾ ਕਹਿੰਦਾ ਮੈਂ ਕਿਹਾ ਤੂੰ ਮੈਨੇਜਰ ਆ ਮੈਂ ਕਿਹਾ ਯੂ ਸਪੋਸਟ ਟੂ ਨੋ ਈਚ ਐਂਡ ਐਵਰੀ ਪਰਸਨ ਵਰਕਿੰਗ ਅੰਡਰ ਯੂ देयर ਨੇਮਸ ਹਨਾ ਮੈਂ ਕਿਹਾ ਤੈਨੂੰ ਕਿਦਾਂ ਨਾਮ ਨਹੀਂ ਪਤਾ ਕਹਿੰਦਾ ਉਸਸੇ ਉਸਕੇ ਪੁੱਛ ਕਹਿੰਦਾ ਇਨਕੋ ਨਾ ਦੋਨੋ ਜਨੋ ਕੋ ਦਫਾ ਕਰ ਦੋ ਸਿਰਫ ਉਹਨੇ ਇੰਨੀ ਗੱਲ ਕਹੀ ਆ ਤੇ ਉਹ ਜੀ ਸਾਨੂੰ ਆਲਰੇਡੀ ਹਟ ਕਰੀਏ ਕਿਉਂਕਿ ਅਸੀਂ ਆਲਰੇਡੀ ਇਨੇ ਸਟ੍ਰੈਸ ਚ ਸਾਂ ਵੀ ਤੁਹਾਡੇ ਇੱਕ ਤਾਂ ਪੈਸੇ ਖਰਾਬ ਹੋ ਰਿਹਾ ਉੱਪਰ ਤੁਹਾਡੇ ਘਰ ਦੀ ਖੱਜਲ ਖਵਾਰੀ ਹੋ ਰਹੀ ਆ ਮੈਂ ਆਲਰੇਡੀ ਕਹਿ ਚੁੱਕਾ ਆ ਵੀ ਇਹ ਦੋਨੇ ਜਣੇ ਹਾਰਡ ਪੇਸ਼ੈਂਟ ਹੈਗੇ ਆ ਇਹ ਸੀਨੀਅਰ ਸਿਟੀਜ਼ਨ ਹੈਗੇ ਆ ਤੁਸੀਂ ਥੋੜਾ ਤਾਂ ਸ਼ਰਮ ਸ਼ਰਮ ਕਰ ਲਓ ਤੇ ਉਹ 19 ਦਿਨ ਨੂੰ ਨਿਆਣ ਨੂੰ ਇੰਨੀ ਗੱਲ ਕਹੀ ਤੇ ਮੈਂ ਸਿਰਫ ਉਹਨੂੰ ਵਾਲੀ ਗੱਲ ਮੈਂ ਕੀ ਗੱਲ ਆ ਮੈਂ ਕਿਹਾ ਤੁਹਾਡੇ ਘਰ ਦਾ ਦਾ 에어ਪੋਰਟ ਹੈਗਾ ਮੈਂ ਕਿਹਾ ਮੈਂ ਇੱਥੇ 5 ਲੱਖ ਰੁਪਏ ਦੀ ਟਿਕਟ ਖਰਚ ਕੇ ਤਾਂ ਸਲੋਤਾ ਆਇਆ ਮੈਂ ਕਿਹਾ ਮੈਂ ਕੋਈ ਇੱਥੇ ਘੁੰਮਣ ਤਾਂ ਆਇਆ ਨਹੀਂ ਕੋਈ ਘੁੰਮਣ ਵਾਲੀ ਪਲੇਸ ਹੈਗੀ ਨਹੀਂ ਜਿਹੜੀ ਮੈਂ ਇੱਥੇ ਘੁੰਮਣ ਆ ਗਿਆ ਮੈਂ ਕਿਹਾ ਤੁਹਾਡਾ ਫਰਜ ਬੰਦਾ 에어 ਇੰਡੀਆ ਦਾ ਫਰਜ ਬੰਦਾ 에어 ਇੰਡੀਆ ਕਹਿੰਦੀ ਕਸਟਮਰ ਸਾਡੇ ਲਈ ਸਭ ਤੋਂ ਪਹਿਲਾਂ ਆਇਆ ਤੇ ਮੈਂ ਕਹਾ ਤੁਸੀਂ ਸਿਰਫ ਆਪਣੇ ਇੱਕ ਈਗੋ ਕਰਕੇ ਕਸਟਮਰ ਦੀ ਬਿਨਾਂ ਗੱਲ ਸੁਣੇ ਜਾਂ ਤਾਂ ਅਸੀਂ ਕੋਈ ਗਲਤ ਚੀਜ਼ ਲੱਗੇ ਚ ਕੈਰੀ ਕਰ ਰਹੇ ਹਾਂ ਸਾਡਾ ਸਿਕਿਉਰਿਟੀ ਚੈੱਕ ਲੱਗੇ ਚ ਪੈਰ ਡਪਿਆ ਹਲੇ ਵੀ ਕੋਈ ਉਰਚ ਕੁਛ ਇਲੀਗਲ ਸਟੱਫ ਨਹੀਂ ਆਹੀ ਉਹਨਾਂ ਨੂੰ ਆ ਵੀ ਕਿਹਾ ਕਿ ਸਾਡਾ ਫੂਡ ਪ੍ਰੋਡਕਟਸ ਹੈਗੇ ਆ ਜੇ ਤੁਹਾਨੂੰ ਜਿਆਦਾ ਇੱਥੇ ਡੰਪ ਕਰ ਦਿੰਨੇ ਆ ਉੱਥੇ ਸੁੱਟ ਦਿੰਨੇ ਆ ਬੈਗ ਛੱਡ ਕੇ ਚੱਲ ਜਾਂਦੇ ਆ ਜਾਂ ਬੈਗ ਨੂੰ ਖਾਲੀ ਕਰਕੇ ਲੈ ਜਾਂਦੇ ਆ ਸਾਰਾ ਨਾ ਤੁਹਾਨੂੰ ਜਾਣ ਦੋ ਉਹਨਾਂ ਨੇ ਕਿਹਾ ਨਹੀਂ ਅੱਬ ਤੋਂ ਕੁਛ ਹੋ ਹੀ ਨਹੀਂ ਸਕਤਾ ਆਪ ਜੈਸੇ ਮਰਜ਼ੀ ਕਰ ਲੋ ਜੋ ਮਰਜ਼ੀ ਕਰ ਲੋ ਕੁਛ ਨਹੀਂ ਹੋ ਸਕਤਾ ਉਸ ਤੋਂ ਬਾਅਦ ਜਦੋਂ ਅਸੀਂ ਉਹਨੂੰ ਬੋਲੇ ਆਂ ਵੀ ਹਾਂ ਵੀ ਤੂੰ ਇਦਾਂ ਕਿਦਾਂ ਹਾਨੂੰ ਗਲਤ ਬੋਲ ਸਕਦਾ ਆਂ ਜਾਂ ਕੁਝ ਕਹਿ ਸਕਦਾ ਆਂ ਤੇ ਉਸ ਤੋਂ ਬਾਅਦ ਉਹ ਭੱਜ ਭੱਜਣਾ ਸਟਾਰਟ ਕਰਤਾ ਉਹਨਾਂ ਹੱਟ ਲੁਕਣਾ ਸਟਾਰਟ ਕਰਤਾ ਫਿਰ ਆਪਣੇ ਸਟਾਫ ਨਾਲ ਗੱਲਾਂ ਕਰਨ ਲੱਗ ਪਿਆ ਵੀ ਤੁਸੀਂ ਇਹਨਾਂ ਦਾ ਧਿਆਨ ਰੱਖੋ ਜਦੋਂ ਜਦੋਂ ਆਪਾਂ ਸਾਈਡ ਤੇ ਜਾਂਦੇ ਆਂ ਸਿਰਫ ਉਦੋਂ ਹੀ ਆਉਣ ਲੱਗ ਪਿਆ ਫਿਰ ਉਹਨਾਂ ਨੂੰ ਕਿਹਾ ਵੀ ਸੀਆਰਪੀਆ ਅਨੈ ਸੀਆਈਐਸਐਫ ਵਾਲੇ ਬੰਦੇ ਹੱਟ ਕੋ ਭੇਜ ਤੋ ਉਹਨਾਂ ਨਾਲ ਬਹੁਤ ਵਧੀਆ ਤਰੀਕੇ ਨਾਲ ਗੱਲ ਕੀਤੀ ਕੀ ਹੋਇਆ ਆਪਾਂ ਉਹਨਾਂ ਨੂੰ ਸਾਰੀ ਸਿਚੁਏਸ਼ਨ ਦੱਸੀ ਉਹਨਾਂ ਨਾਲ ਨੂੰ ਕਿਹਾ ਵੀ ਆਹ ਅਥਾਰਟੀ ਹੈਗੀ ਆ ਤੁਸੀਂ ਇਹਨਾਂ ਨਾਲ ਜਾ ਕੇ ਗੱਲ ਇਹ ਹੈ ਜੇ ਤੁਹਾਨੂੰ ਜੇ ਨਹੀਂ ਜਾਣ ਦੇਣਾ ਹੁੰਦਾ ਤੁਹਾਨੂੰ ਉਹਨਾਂ ਨੂੰ ਇਸ਼ੂ ਨਹੀਂ ਕਰਨੇ ਚਾਹੀਦੇ ਸੀ ਏਦਾਂ ਨਹੀਂ ਹੋ ਸਕਦਾ ਕਿ ਤੁਹਾਨੂੰ ਬੋਰਡਿੰਗ ਪਾਸ ਇਸ਼ੂ ਕਰਕੇ ਰੋਕ ਸਕਦੇ ਜਸਟ ਬਿਕੋਜ਼ ਆਫ weight ਕਿਤਾਬਾ weight ਉਹ ਵੀ ਜੇ ਤੁਸੀਂ ਵਿਲਿੰਗ ਟੂ ਪੇ ਹੋ ਜੇ ਤੁਸੀਂ ਬਿਲਕੁਲ ਰਿਫਿਊਜ਼ ਕਰਤਾ ਹੁੰਦਾ ਵੀ ਨਹੀਂ ਆਪਾਂ ਜਾਣਾ ਵੀ ਨਹੀਂਗਾ ਆਪਾਂ ਪੈਸੇ ਵੀ ਨਹੀਂ ਦੇਣਗੇ ਕਹੀ ਜਾਣਾ ਵੀਗਾ ਫਿਰ ਉਹ ਤੁਹਾਨੂੰ ਰਿਫਿਊਜ਼ ਕਰ ਸਕਦੇ ਪਰ ਅਗਰ ਤੁਸੀਂ ਕਹਤਾ ਵੀ ਤੁਸੀਂ ਪੈਸੇ ਪੇ ਕਰ ਰਹੇ ਹੋ ਫਿਰ ਤੁਹਾਨੂੰ ਰਿਫਿਊਜ਼ ਨਹੀਂ ਕਹੀ ਚੀਜ਼ ਦੀ ਕਰ ਸਕਦੇ ਪਰ ਉਸ ਤੋਂ ਬਾਅਦ ਸਰ ਪਤਾ ਨਹੀਂ ਕੀ ਗੱਲ ਇਹ ਨਹੀਂ ਸਿਰਫ ਉਹਨਾਂ ਨੂੰ ਕਿਹਾ ਕਿ ਸਲਾਈਡ ਤੁਹਾਡੀ ਕੈਨਸਲ ਹੋ ਗਈ ਇੱਕ ਵੱਖਰਾ ਵਿਸ਼ਾ ਆ ਪਰ ਜਿਹੜਾ ਤੂੰ ਕਹਿਣਾ ਦਫਾ ਤੁਹਾਨੂੰ ਸਾਨੂੰ ਸਿਰਫ ਆਰਥੋਪੋਲੋਜੀ ਚਾਹੀਦੀ ਆ ਕਿ ਪਹਿਲੀ ਗੱਲ ਤਾਂ ਜੋ ਕੰਪਨਸੇਟ ਕਰਨਾ ਹੋ ਤਾਂ 에어ਲਾਈਨ ਨੇ ਕਰਨਾ ਸਾਨੂੰ ਨਾ ਉਹ ਇੱਕ ਵੱਖਰੀ ਸਾਈਡ ਹੈਗੀ ਆ ਪਰ ਜਿਹੜੇ ਬੰਦੇ ਨੇ ਜਿਹੜਾ ਉਹਨਾਂ ਦਾ ਮੈਨੇਜਰ ਜਿਹੜਾ ਇਟਾ ਡਿਸਰੈਸਪੈਕਟਫੁਲ ਆ ਮੈਨੇਜਰ ਇੱਕ ਬਹੁਤ ਵੱਡੀ ਪੋਸਟ ਹੁੰਦੀ ਆ ਕੋਈ ਛੋਟੀ ਮੋਢੀ ਪੋਸਟ ਹੁੰਦੀ ਕੋਈ ਬਿਨਾ ਪੜੇ ਲਿਖੇ ਕੋਈ ਗਵਾਰ ਬੰਦਾ ਜਾਂ ਕੋਈ ਇਦਾਂ ਦਾ ਬੰਦਾ ਨਹੀਂ ਬਣ ਜਾਂਦਾ ਵੀ ਜਿਹੜਾ ਮਰਜ਼ੀ ਉੱਤੇ ਜਾ ਕੇ ਬਹਿ ਜਾਊਗਾ ਤੇ ਮੈਂ ਮੈਨੇਜਰ ਹੈਗਾ ਹਨਾ ਜੀ ਅਸੀਂ ਵੀ ਨਹੀਂ ਬਣੇ ਹਾਲ ਤੱਕ ਹਨਾ ਕਿਉਂਕਿ ਉਹਦੇ ਲਈ ਇੱਕ ਕ੍ਰੈਡੀਬਿਲਟੀ ਚਾਹੀਦੀ ਹੁੰਦੀ ਬੰਦੇ ਨੂੰ ਇੱਕ ਨੌਲੇਜ ਚਾਹੀਦੀ ਹੁੰਦੀ ਆਪਣਾ ਸਟਾਫ ਮੈਨੇਜ ਕਰਨ ਦੇ ਇੱਕ ਹੁੰਦਾ ਸਾਰਾ ਕੁਝ ਸਿੱਜੇ ਉਹ ਬੰਦਾ ਉੱਥੇ ਬਹਿ ਕੇ ਹੋਈਆਂ ਗੱਲਾਂ ਕਰ ਸਕਦਾ ਵਾ ਇਹੋ ਜਿਹਾ ਬਿਹੇਵੀਅਰ ਆਪਣਾ ਸ਼ੋਅ ਕਰ ਸਕਦਾ ਵਾ ਤੇ ਉਹਨੂੰ ਇੰਨੇ ਉਹਦੇ ਚ ਇੰਨੇ ਗਰਸ ਹੋਣੇ ਚਾਹੀਦੇ ਜਿਉਂ ਨਾ ਪੜ ਇੱਕ ਸੌਰੀ ਕਹਿਣ ਦੀ ਹਿੰਮਤ ਨਹੀਂ ਕਿ ਉੱਪਰੋਂ ਹਨ ਨੂੰ ਆਕੜ ਕੇ ਤੇ ਭੱਜਦਾ ਜਾ ਰਿਹਾ ਵਾ ਕਿ ਤੁਮ ਕਰ ਲੋ ਜੋ ਕਰਨਾ ਹੈ ਤੁਮਨੇ ਕੋਈ ਬਾਤ ਨਹੀਂ ਜੋ ਕਰ ਸਕਤੇ ਹੋ ਕਰ ਲੋ ਹਨ ਨੂੰ ਆਪ ਹਿੰਦੀ ਚ ਇਦਾਂ ਬੋਲ ਰਿਹਾ ਵੀ ਜੋ ਕਰਨਾ ਕਰ ਸਕਤੇ ਹੋ ਹਨਾ ਕਰ ਲੋ ਕੋਈ ਬਾਤ ਨਹੀਂ ਜੋ ਕਰ ਲੋ ਤੇ ਹਨ ਲੋਕ ਸਾਈਡ ਤੇ ਆ ਕੇ ਵੀ ਕਹਿ ਰਹੇ ਕੋਈ ਗੱਲ ਨਹੀਂ ਭਾਜੀ ਇੱਥੇ ਕੁਝ ਨਹੀਂ ਕਰ ਸਕਦੇ ਤੁਸੀਂ ਤੁਸੀਂ ਜੋ ਮਰਜ਼ੀ ਕਰ ਲੋ 에ਅਰ ਇੰਡੀਆ ਤੋਂ ਵੀ ਤੁਹਾਨੂੰ ਕੁਝ ਨਹੀਂ ਮਿਲਣਾ ਇਹ ਇਦਾਂ ਹੀ ਕਰਦੇ ਆ ਚਾਰ ਪੰਜ ਲੋਕਾਂ ਨੇ ਹਨ ਹੋਰ ਅਪਰੋਚ ਕੀਤਾ ਭਾਈ ਇਹਨੂੰ 200 200 ਗ੍ਰਾਮ ਪਿੱਛੇ ਖੱਜਲ ਕਰ ਰਿਹਾ ਏ ਤੁਹਾਡਾ ਕੀ ਤੁਹਾਡਾ ਵੀ ਸੀਨ ਬਣਿਆ ਆ ਹਨ ਸਾਰਿਆਂ ਨੇ ਮਤਲਬ ਇੱਕ ਜੋਹ ਹਨ ਉੱਥੇ ਆ ਕੇ ਫੀਡਬੈਕ ਮਿਲਿਆ ਜੋ ਹਰਨਾ ਹੋ ਗਿਆ ਸ਼ਾਇਦ ਬੜਾ ਕਾਮਨ ਆ ਇਹ ਨਾਲ ਹੀ 에어 ਇੰਡੀਆ ਇਹ ਬਹੁਤ ਨਾਰਮਲੀ ਕਰਨ ਦੀਆਂ ਚੀਜ਼ਾਂ ਕਿ ਅਸੀਂ ਕੋਈ ਨਵੇਂ ਬੰਦੇ ਨਹੀਂ ਗਏ ਜਿਨ੍ਹਾਂ ਨਾਲ ਇਦਾਂ ਹੋ ਗਿਆ ਬਸ ਸਿਰਫ ਫਰਕ ਹੈ ਸ਼ਾਇਦ ਕਈਆਂ ਨੂੰ ਰੀਸ਼ਡਿਊਲ ਮਿਲ ਜਾਂਦਾਗਾ ਹਨ ਨੂੰ ਉਹ ਵੀ ਨਹੀਂ ਮਿਲਿਆ ਉਹ ਚੀਜ਼ ਤੇ ਤੇ ਉੱਤ ਤੋਂ ਬਾਅਦ ਮੈਂ ਟਵੀਟ ਕੀਤਾ 에어 ਇੰਡੀਆ ਨੂੰ 에어 ਇੰਡੀਆ ਦਾ ਮੈਨੂੰ ਰਿਪਲਾਈ ਆਇਆ ਕਹਿੰਦੇ ਤੁਸੀਂ 7:21 ਮਿੰਟ ਤੇ ਉੱਥੇ ਪਹੁੰਚੇ ਕਾਊਂਟਰ ਤੇ ਤਾਂ ਕਰਕੇ ਤੁਹਾਨੂੰ 7:20 ਮਿੰਟ ਤੇ ਪਹੁੰਚਣਾ ਚਾਹੀਦਾ ਹੈ ਤੁਸੀਂ 21 ਮਿੰਟ ਤੇ ਪਹੁੰਚੇ ਤਾਂ ਕਰਕੇ ਤੁਹਾਨੂੰ ਫਲਾਈਟ ਨਹੀਂ ਬੋਰਡ ਕਰਨ ਦਿੱਤਾ 60 ਸੈਕਿੰਡ ਹੁੰਦੇ ਆ ਜੀ ਮੇਰਾ 2.5 ਲੱਖ ਰੁਪਏ ਦਾ ਨੁਕਸਾਨ ਹੋ ਗਿਆ 60 ਸਕਿੰਟ ਕਰਕੇ ਜਾਨ-ਜਾਨ ਦਾ ਠੀਕ ਹੈ ਜੀ ਹਲੇ ਉਹਨਾਂ ਦੀ ਵਾਪਸੀ ਦੀ ਵੀ ਆ ਉਹ ਮੈਂ ਕਾਊਂਟ ਨਹੀਂ ਕਰ ਰਹਾ ਕਿਉਂਕਿ ਠੀਕ ਹੈ ਗਿਆ ਟਿਕਟਾਂ ਪਰ 60 ਸਕਿੰਟ ਦੇ 2.5 ਲੱਖ ਰੁਪਏ 에어 ਇੰਡੀਆ ਮੈਨੂੰ ਪੇ ਕਰੂਗੀ ਜਿਹੜਾ ਮੇਰੇ ਅੱਗੇ ਕੰਮ ਤੇ ਜਾਣ ਦਾ ਨੁਕਸਾਨ ਹੋਣਾ ਵਾ ਜਿਹੜੇ ਮੇਰੇ ਅੱਗੇ ਵਰਕ ਕਮਿਟਮੈਂਟ ਹੈਗੀਆਂ ਮਿਆ ਤੇ ਮੇਰੀ ਵਾਈਫ ਦੋਵੇਂ ਵਰਕਿੰਗ ਹੈਗੀਆਂ ਜਿਹੜੀ ਸਾਡਾ ਕਮਿਟਮੈਂਟ ਸੀਗੀਆਂ ਇੱਕ ਡੇਟ ਤੱਕ ਉੱਥੇ ਪਹੁੰਚਣਾ ਹੈਗਾ ਅੱਗੇ ਕੰਮ ਰੀਜ਼ਿਊਮ ਕਰਨਾ ਸੀਗਾ ਉਹਦਾ ਉਹ ਕੌਣ ਪੇ ਕਰੂਗਾ ਉਹ ਉਹ ਉਹਦਾ ਉਹਦਾ ਕੌਣ ਖਰਚਾ ਨ ਆ ਸਾਡੀ ਗਲਤੀ ਨਹੀਂ ਗਈ ਜਿਵੇਂ ਮਤਲਬ ਸਾਰੀ ਕੰਪਨੀ ਇੱਕ ਸਿਰਫ EMPLOYEE ਨੂੰ ਬਚਾਉਣ ਵਾਸਤੇ ਲੱਗੀ ਹੋਈ ਆ ਵੀ ਉਹਦੀ ਕੋਈ ਗਲਤੀ ਨਹੀਂ ਗਈ ਉਹ ਸਿਰਫ ਉਹਨੇ ਐਂਟਰੀ ਚ ਪਾਤਾ ਵੀ ਇਹ 721 ਤੇ ਇੱਥੇ ਪਹੁੰਚੇ ਜੇ ਆਪਾਂ 721 ਤੇ ਉਨਤੇ ਪਹੁੰਚੇ ਹੀ ਤੇ ਸਾਡੇ ਬੈਗ ਕਿਉਂ ਰਖਾਏ ਉਹਨਾਂ ਨੇ ਉੱਥੇ ਸਾਡੇ ਬੋਰਡਿੰਗ ਪਾਸਟ ਤੁਹਾਨੂੰ ਕਹ ਦਿੰਦੇ ਨਾ ਕਾਊਂਟਰ ক্লোਜ਼ ਹੈਗਾ ਤੁਸੀਂ ਵਾਪਸ ਹੋ ਜਾਓ ਆਡਰਲੀ ਵਰਥੀਡ ਸੀਗਾ ਉਹ ਆਡਰਲੀ ਇੱਕ ਇੱਕ ਹੋ ਜਾਣਾ ਵੀ ਠੀਕ ਹੈ ਰਹੀਂ ਲੇਟ ਆ ਤੁਹਾਨੂੰ ਉਹਨਾਂ ਨੇ ਨਹੀਂ ਜਾਣ ਸਾਰਾ ਕੁਝ ਕਰ ਲੈ A to Z ਐਂਡਲਾ ਪ੍ਰੋਸੈਸ ਦਾ ਬਾਰੇ ਬੈਗ ਅੰਦਰ ਜਾਂਦੇ ਉਤਪਤ ਸਿਰਫ ਇਮੀਗ੍ਰੇਸ਼ਨ ਰਹਿ ਜਾਂਦੀ ਹੈ ਦੈਟਸ ਇਟ ਹਨਾ ਜੀ ਉਹ ਵੀ ਉਰ ਤੇ ਲਿਖਿਆ ਹੈ ਕਿ 20 ਮਿੰਟਸ ਪ੍ਰਾਇਰ ਗੇਟ ਬੰਦ ਹੁੰਦੇ ਆ ਤੇ 60 ਮਿੰਟ ਤੋਂ ਪਹਿਲਾਂ ਪਹੁੰਚਣਾ ਹੁੰਦਾ ਜੋ ਕਿ ਇਹ ਝੂਠ ਬੋਲਨਦੇ ਆ ਅਸੀਂ ਪਹਿਲਾਂ ਪਹੁੰਚ ਗਏ ਹਾਂ ਉਹਨੇ ਲੇਟ ਜਾਣ ਕੇ 7 21 ਦਾ ਪਾਇਆ ਤਾਂ ਕਿ ਉਰ ਤੇ ਕੋਈ ਪ੍ਰੋਬਲਮ ਨਾ ਆਏ ਕੱਲ ਨੂੰ ਅਸੀਂ 7 15 ਤੇ ਉਹਦੇ ਕਾਊਂਟਰ ਤੇ ਹਾਂ 10 15 ਮਿੰਟ ਉਹਨਾਂ ਨੇ ਸਾਡੇ ਨਜ਼ਰ ਹੀ ਖੱਜਲ ਕੀਤੀ ਜੋ ਪੇਪਰ ਵਰਕ ਲਈ ਕੀਤੇ ਉਹਨਾਂ ਨੇ ਵੀ ਆ ਦੋ ਜਾਂ ਆ ਦੋ ਵੈਸੇ ਤੇ ਵੀਜ਼ਾ ਏਅਰਲਾਈਨ ਵਾਲੇ ਨਹੀਂ ਮੰਗਦੇ ਜੇ ਆਪਾਂ ਇੰਟਰਨੈਸ਼ਨਲ ਬੋਰਡ ਨਾ ਕਰਨਾ ਸਾਡੀ ਡੋਮੈਸਟਿਕ ਫਲਾਈਟ ਸੀਗੀ ਸਾਨੂੰ ਉਹਨਾਂ ਦਾ ਵੀਜ਼ਾ ਬੰਨਾ ਦਿੱਲੀ ਮੰਗ ਸਕਦੇ ਆ ਇਮੀਗ੍ਰੇਸ਼ਨ ਨਾਲ ਕੋ ਜੋ ਮਰਜ਼ੀ ਮੰਗ ਸਕਦੀ ਆ ਪਰ ਇੱਕ ਏਅਰਲਾਈਨ ਵਾਸਤੇ ਜੋ ਵੀ ਡੋਮੈਸਟਿਕ ਫਲਾਈਟ ਆਪਾਂ ਦਿੱਲੀ ਬੋਰਡ ਕਰਨਾ ਆਪਾਂ ਇੰਡੀਆ ਦੇ ਸਿਟੀਜ਼ਨ ਹੈਗੇ ਆਂ ਸਾਨੂੰ ਨਹੀਂ ਉਹ ਮੰਗ ਸਕਦੇ ਵੀ ਆਪਣਾ ਵੀਜ਼ਾ ਦਿਖਾਓ ਤੁਸੀਂ ਆਸਟ੍ਰੇਲੀਆ ਕੋ ਚੱਲੇ ਜੇ ਇਹ ਇਹ ਬਿਲਕੁਲ ਗਲਤ ਗੱਲ ਹੈ ਸਾਨੂੰ ਉਹਨਾਂ ਨੇ 10 15 ਮਿੰਟ ਉੱਥੇ ਆਪਣੇ ਕਾਰਨ ਕਰਕੇ ਖਰਾਬ ਕੀਤਾ ਸ਼ਾਇਦ ਉਹਨਾਂ ਦਾ ਪਹਿਲਾਂ ਹੀ ਸੋਚ ਸੀ ਵੀ ਇਹਨਾਂ ਨੂੰ ਜਾਂ ਜਾਣ ਨਹੀਂ ਦੇਣਾ ਜਾਂ ਇਹ ਲੇਟ ਆਇਆ ਇਹਨਾਂ ਨੂੰ ਲੈਸਨ ਸਿਖਾਉਣਾ विदाउट नोइंग की ਇਹਨਾਂ ਦੀ ਕੀ ਪ੍ਰੋਬਲਮ ਸੀ ਕਿਹੜੇ ਸਰਕਮਸਟੈਂਸਸ ਤੋਂ ਪਿੱਛੋਂ ਆਏ ਆ ਕੀ ਗੱਲ ਹੋਈ ਆ ਕੀ ਨਹੀਂ ਉਹਨਾਂ ਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਲੱਗ ਰਿਹਾ ਇਹ ਚੀਜ਼ ਦਾ ਦਾ ਸਾਰਾ ਕਰਦਾ ਸਮਾਨ ਵਗੈਰਾ ਬੈਗ ਕਰਕੇ ਇੱਕ ਤਿਆਰੀ ਜਗ੍ਹਾ ਅੱਗੇ ਜਾ ਕੇ ਤੁਹਾਨੂੰ ਇੰਨੀ ਹਰਾਸਟ ਘਟ ਹੋਈ ਤੁਹਾਨੂੰ ਬਾਹਰ ਵੀ ਨਹੀਂ ਜਾਣ ਦਿੱਤਾ ਤੁਸੀਂ ਵਾਪਸ ਆਏ ਹੁਣ ਇਸ ਸਬੰਧੀ ਤੁਸੀਂ ਕਿਸੇ ਨੂੰ ਇਸ ਦੀ ਲਿਖਤੀ ਕੰਪਲੇਂਟ ਕਰ ਰਹੇ ਹੋ ਕਿ ਜੋ ਤੁਹਾਡੇ ਨਾਲ ਪ੍ਰੋਬਲਮ ਹੋਇਆ ਤੁਹਾਨੂੰ ਉਹਦਾ ਹਰਜ਼ਾਨਾ ਕਿਸ ਤਰ੍ਹਾਂ ਦੇ ਸਰ ਮੈਂ 에어 ਇੰਡੀਆ ਨੂੰ ਵੀ ਕੰਪਲੇਂਟ ਕੀਤੀ ਆ ਕੱਲ ਦੀ ਅਸੀਂ ਕਰਤੀ ਆ ਆਪਣਾ 에어ਪੋਰਟ অথরিটি ਨੂੰ ਵੀ ਕਰਤੀ ਆ ਇੱਕ ਹੋਰ ਕੋਣ ਨੋਟਲ ਆਮ ਨੋਟਲ ਆਫਿਸਰ ਨੂੰ ਕਰਦੀ ਨੋਟਲ ਆਫਿਸਰ ਨੂੰ ਵੀ ਆਪਾਂ ਕੰਪਲੇਂਟ ਕਰਤੀ ਆ ਤੇ ਹਾਂਜੀ ਉਹਨਾਂ ਵੱਲੋਂ ਕੋਈ ਸਾਨੂੰ ਐਸ ਸੱਚ ਕੋਈ ਹਾਲ ਤੱਕ ਕੋਈ ਰਿਵਰਟ ਬੈਕ ਆਇਆ ਨਹੀਂ ਆ ਜੋ ਮੈਨੂੰ 에어 ਇੰਡੀਆ ਨੇ ਇੱਥੇ ਟਵਿੱਟਰ ਤੇ ਕਿਹਾ ਵਾ ਬਸ ਮੈਂ ਤੁਹਾਨੂੰ ਉਹੀ ਦੱਸਿਆ ਬਾਕੀ ਹਲੇ ਤੱਕ ਮੈਨੂੰ ਕਿਹ ਦੀ ਕਨਫਰਮੇਸ਼ਨ ਨਹੀਂ ਆਈ ਕਿ ਵੀ ਇਹ ਕੀ ਕਰਨ ਲੱਗੇ ਆ ਜਾਂ ਇਹ ਕੀ ਕਰਨਗੇ ਅੱਗੋਂ ਜਾਂ ਇਹਨਾਂ ਨੇ ਕੀ ਸਾਨੂੰ ਤੇ ਇਹ ਵੀ ਨਹੀਂ ਪਤਾ ਕਿ ਸਾਨੂੰ ਇਹਨਾਂ ਨੇ ਪੈਸੇ ਮੋੜਨੇ ਆਂ ਮੀਆਂ ਕਿ ਨਹੀਂ ਮੋੜਨੇ ਹਨਾ ਜੀ ਸਾਨੂੰ ਤੇ 2.5 ਲੱਖ ਰੁਪਏ ਦਾ ਖਰਾਬ ਹੋਗਾ ਹੁਣਾਨੂੰ ਤਤਕਾਲ ਜੇ ਅਸੀਂ ਟਿਕਟ ਲਵਾਂਗੇ ਸਾਨੂੰ 3-4 ਲੱਖ ਰੁਪਏ ਫਿਰ ਖਰਾਬ ਹੋ ਜਾਣੇ ਹਨਾ ਜੀ ਤੁਹਾਡੀ ਇਹ ਡਿਮਾਂਡ ਕੀ ਹੋਵੇਗੀ ਕਿ ਤੁਸੀਂ ਆਪਣੇ ਪੈਸੇ ਵਾਪਸ ਲੈਣਾ ਚਾਹੋਗੇ ਜਾਂ ਉਸ ਮੈਨੇਜਰ ਦੇ ਖਿਲਾਫ ਕਾਰਵਾਈ ਕਰਵਾਉਣਾ ਚਾਹੋਗੇ ਸਾਡੀ ਕੋਈ ਇਦਾਂ ਡਿਮਾਂਡ ਨਹੀਂ ਹੈਗੀ ਫਸਟ ਆਫ ਆਲ ਸਾਨੂੰ ਬਹੁਤ ਜ਼ਿਆਦਾ ਬਾਦਰ ਕੀਤਾ ਗਿਆ ਵਿਦਾ ਪੈਰੈਂਟਸ ਸੋ ਦੇ ਨੀਡ ਟੂ ਅਪੋਲੋਜਾਈਜ਼ ਫੋਰ ਥੈਟ ਸਾਡੀ ਇਦਾਂ ਕੋਈ ਡਿਮਾਂਡ ਨਹੀਂ ਤੇ ਤੁਹਾਡੇ ਲਈ ਆ ਕਰੋ ਉਹ ਕਰੋ but they at least need to book our tickets apologize for what they've done and tijigal main advice nahi karu kehe nu vi de tuhhi family nal o do not board air india especially for amritsar and jo give a staff na itna karde rehne people report kar rahi re utthe ke theek hai ene hadna vi ki ta hadna le means air india doesn't care about customers it's a staff airline so jo kuch kar sakde te ahi kar sakde de. ke jinna bandeyan nu inna already bother karta onna layi kuch thoda ja convenient kar dena no. oh sydney pohchna otherwise of course saanu ticket kara ke te jana hi pana hai mm. but if we we, we also our hady bag and te vi sade ko chizza hai gaya apa action ta lavange but hal di kadi sade kol we we don't ਹੈਵ ਐਨੀਵੇਅਰ ਟੂ ਗੋ ਕਿਉਂਕਿ ਸਾਡਾ ਤਾਂ ਪਲਾਨ ਹੈਗਾ ਹੀ ਜਾਣ ਦਾ ਹੀ ਸਾਡਾ ਸਭ ਕੁਝ ਪੈਕ ਸੀਗਾ ਸਾਡੀ ਕਮਿਟਮੈਂਟ ਸੀਗੀਆਂ ਉਹ ਤਾਂ ਆਲਰੇਡੀ ਮੈਸ ਅਪ ਹੋ ਗਿਆ ਇਸ ਤੋਂ ਬਾਅਦ ਬਸ ਆਹੀ ਆ ਜੇ ਉਹ ਕੁਝ ਵੀ ਸਾਡੇ ਲਈ ਕਰ ਸਕਦੇ ਕਿ ਸਾਨੂੰ ਜੀ ਟਿਕਟਸ ਕਰਾ ਕੇ ਦੇ ਦੇਣ ਜੋ ਅਹੀ ਕਰਨਾ ਉਹ ਤਾਂ ਹੀ ਐਕਸ਼ਨ ਲਵਾਂਗੇ ਕਿਉਂਕਿ ਸਾਨੂੰ ਕੋਈ ਵੀ ਪਬਲਿਕ ਪਲੇਸ ਤੇ ਹਰਾਸ ਨਹੀਂ ਕਰ ਸਕਦਾ ਤੁਸੀਂ ਨੇ ਤੁਹਾਨੂੰ ਮੈਂ ਨਹੀਂ ਕਰ ਸਕਦੀ ਮੈਂ ਆ ਤੇ ਮੈਨੂੰ ਕੋਈ ਹੋਰ ਵੀ ਕਰ ਸਕਦਾ ਔਰ ਉਹ ਵੀ ਇੱਕ ਇੰਨੀ ਵੱਡੀ 에ਅਰਲਾਈਨ ਦਾ ਮੈਨੇਜਰ ਮੈਨੂੰ ਕਹਿ ਰਿਹਾ ਦਫਾ ਹੋ ਹੀ ਡਿਡਨਟ ਪੇ ਮੀ ਫॉर ਐਨੀਥਿੰਗ ਓਨਲੀ ਸਿਰਫ ਸਾਡਾ ਟਾਈਮ ਵੇਸਟ ਕੀਤਾ ਆ ਆਪਾਂ ਵੈਲ ਵਿਦਨ ਗਾਈਡਲਾਈਨ ਸੀਗੇ 7:13 ਤੇ ਮੈਂ ਉਹਦੇ ਕਾਊਂਟ ਤੇ ਖੜੀ ਮੇਰੇ ਹਸਬੰਡ ਕੱਲੇ 11 ਬੈਗ ਬੈਲਟ ਉਤਾਰ ਰਹੇ ਸੀ ਸੋ ਵੀਵਰੈਂਟ ਰਿਲੇਟ ਹੋਣੇ ਸਿਰਫ ਆਪਣਾ ਪੱਲਾ ਝਾੜਨ ਮੈਂ ਉੱਥੇ ਲਿਖਤਾ 721 ਬਟ ਸਟਾਰਟ ਬਿਕੋਲ 723 ਦੇ ਵੀ ਕਲਿੱਪਸ ਹੈਗੇ ਜਿਦੇ ਵਿੱਚ ਅਸੀਂ ਆਲਰੇਡੀ ਹੱਥ ਜੋੜ ਰਹੇ ਹਾਂ ਕਿ ਸਰ ਜਾ ਲੈੰਦੋ ਇਦਾਂ ਨਾ ਕਰੋ ਹਾ ਕੇ ਨਾ ਹਰ ਕੋ ਵੌਇਸ ਰਿਕਾਰਡਿੰਗ ਵੀ ਹੈਗੀਆਂ ਵਾ ਜਿਹੜੇ ਬੰਦੇ ਨੂੰ ਉਹਨਾਂ ਨੇ ਕਿਹਾ ਸੀ ਰਾਹੁਲ ਕੁਮਾਰ ਨਾਮ ਹੈ ਉਹਦਾ ਉਹ ਲਖਨਊ ਤੋਂ ਡਿਪੋਰਟੇਸ਼ਨ ਤੇ ਆਇਆ ਹੈ ਉਹਨੂੰ ਉਹਨਾਂ ਨੇ ਕਿਹਾ ਵੀ ਦਫਾ ਹੋ ਉਹਦੇ ਨਾਲ ਆਪਾਂ ਗੱਲਬਾਤ ਕੀਤੀ ਉਹਦੀਆਂ ਵੀਡੀਓ ਕਲਿੱਪਸ ਵੀ ਹੈਗੀਆਂ ਆ ਆਡੀਓ ਕਲਿੱਪਸ ਵੀ ਹੈਗੀਆਂ ਵੀ ਜਿਹੜਾ ਉਹ ਮੈਨੇ ਸੁਨਾ ਮੇਰ ਕੋ ਇਨੋਨੇ ਬੋਲਾ ਵੀ ਹਾਂ ਦਫਾ ਕਰੋ ਇਨ ਕੋ ਯਾਂ ਸੇ ਹਟ ਕੋ ਉਹ ਵੀ ਕਲਿਪਸ ਹੈਗੇ ਆ ਜਦੋਂ ਸਾਡੇ ਅੱਗੇ ਵਾਲੇ ਬੈਗਸ ਉਹਨੇ ਭੇਜੇ ਆ ਤੇ ਸਾਨੂੰ ਕਹਿਤਾ ਸੀ ਸਭ ਬੰਦ ਹੋ ਗਿਆ ਆ ਲਗੇਜ ਬੈਲਟ ক্লোਜ਼ ਆ ਬਟ ਉਹਨੇ 8:00 ਵਜੇ ਚ 5 ਮਿੰਟ 4 ਮਿੰਟ ਤੇ ਉਹ ਬੈਗਸ ਵੀ ਭੇਜੇ ਆ ਜਿੱਤੇ ਮੇਰੇ ਹਸਬੰਦ ਨੇ ਪੁੱਛਿਆ ਤੋ ਇਹ ਅੱਗੇ ਬੈਗਸ ਕਿ ਭੇਜ ਰੋ ਕਹਿੰਦੇ ਕੀ ਕਿਏ ਹੋ ਰਹੇ ਆ ਬਟ ਸਾਨੂੰ 7:33 ਤੋ ਹੀ ਹਾਲੀ ਵੀ ਕਹਿ ਰਹੇ ਹੀ ਕੁਛ ਨਹੀਂ ਹੋ ਸਕਦਾ ਕੁਛ ਨਹੀਂ ਹੋ ਸਕਦਾ ਬਟ ਅਦਰ ਜਿਹੜੇ ਅੱਗੇ ਲੋਕੀ ਸੀਗੇ ਮੇਰੇ ਤੋਂ ਵੀ 2 ਮਿੰਟ ਪਹਿਲਾਂ ਵੀ ਲੋਕੀ ਉਹਨਾਂ ਦਾ ਵੀ 3 ਕਿਲੋ ਜੀ ਲੱਗੇ ਜ਼ਿਆਦਾ ਹੀ ਉਹਨਾਂ ਨੇ ਸਟੇਟਮੈਂਟ ਵੀ ਆ ਸੀਸੀਟੀਵੀ ਵੈਰੀਫਾਈ ਕਰ ਸਕਦਾ ਆ ਕਿ ਮੈਡਮ ਤੁਹਾਡਾ ਮੈਂ ਨਹੀਂ ਮੈਂ ਆਪਕਾ ਨਹੀਂ ਕਰੂੰਗਾ ਮੈਂਨੇ ਆਪਸੇ ਪਹਿਲੇ ਕਿਤਨੇ ਲੋਕਾਂ ਐ ਸਭ ਦਾ 1 1 2 2 ਕਿਲੋ 3 3 ਕਿਲੋ ਅਕਾਮੋਡੇਟ ਕਰਾਇਆ ਪਰ ਮੈਂ ਆਪਕਾ ਨਹੀਂ ਕਰੂੰਗਾ ਤਾਂ ਯਾ ਉਹਨੂੰ ਸਾਡੇ ਤੋਂ ਕੋਈ ਈਗੋ ਪ੍ਰੋਬਲਮ ਸੀ ਯਾ ਕੋਈ ਈਗੋ ਟ੍ਰਿਪ ਸੀਗਾ ਉਹ ਯਾ ਜਿਹੜੀ ਉੱਥੇ ਕੁੜੀ ਕੰਮ ਕਰਦੀ ਉਹਦੀ ਪਾਰਟਨਰ ਹੀ ਜਦੋਂ ਮੈਂ ਉਹਨੂੰ ਇੱਕ ਇੱਕ ਕਰਕੇ ਗੱਲ ਕਰ ਉਹਦੋਂ ਪ੍ਰੋਬਲਮ ਹੋਈ ਯਾ ਦੈਟਸ ਫॉर देम ਟੂ ਹੈਂਡਲ ਬਟ ਜੋ ਵੀ ਮੈਂ ਤੁਹਾਨੂੰ ਅਹਿਤ ਤਾਨੂੰ ਦੱਸ ਰਿਆਂ ਸਾਡੇ ਕੋ ਹਰ ਚੀਜ਼ ਦੀ ਐਵੀਡੈਂਸ ਐ ਐਂਡ ਜੈਸਾ ਉਹਨਾਂ ਬੋਰਡਿੰਗ ਪਾਸੇ ਦਿੱਤੇ ਵੈਨ ਵੀ ਹੈਵ ਦ ਬਿਟਕਟਸ ਹਾਊ ਕੈਨ ਯੂ ਬਿਨਾਈ ਅਸ ਬੋਰਡਿੰਗ ਦ ਪਲੇਨ ਮਤਲਬ ਸਾਡਾ ਇਹੀ ਕੁਐਸਚਨ ਸੀ ਬਟ ਉਹਨੇ ਆਨਸਰ ਹੀ ਨਹੀਂ ਕੀਤਾ ਉਹ ਸਿਰਫ ਇੱਕ ਈਗੋ ਟ੍ਰਿਪ ਤੇ ਸੀਗਾ ਜਿੱਦਾਂ ਪਤਾ ਨਹੀਂ ਅਹੀਂ ਉਹਨੂੰ ਪਰਸਨਲੀ ਕੀ ਕਹਿੰਦਾ ਹੈ ਉਹ ਉੱਤੇ ਹੀ ਰਿਹਾ ਅਹੀਂ 에ਅਰਲਾਈਨ ਨੂੰ ਵੀ ਰਿਕੁਐਸਟ ਕੀਤਾ ਬਾਅਦ ਚ ਕਿ ਸਾਨੂੰ ਇੱਕ ਪਾਲਿਸੀ ਚਾਹੀਦੀ ਆ ਅਹੀਂ ਬਾਅਦ ਦੇ ਸਿਟੀਜ਼ਨਾਂ ਬਾਹਰ ਤੇ ਪੀ ਆ ਰਹੇ ਕਿਦਾਂ ਹਨ ਅਸੌਲਟ ਕਰ ਸਕਦਾ ਏਦਾਂ ਦਫਾ ਹੋ ਬੋਲ ਸਕਦਾ ਆ ਬਟ ਉਹਨਾਂ ਨੇ ਵੀ ਹਮ ਤੇ ਰਿਸਪੌਂਸ ਨਹੀਂ ਦਿੱਤਾ ਠੀਕ